ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ, ਤੁਹਾਡੇ ਲਈ ਲੈ ਕੇ ਆਏ ਸਪੈਸ਼ਲ ਆਪਾਂ ਜਿਹੜੀ ਮਤਲਬ ਆਪਾਂ ਜਾਕਟ ਦੀ ਆਪਾਂ ਕੁੰਡੇ ਚੱਕਦੇ ਹੁੰਦੇ, ਤੁਹਾਨੂੰ ਇਹ ਦੱਸਦੇ ਹਾਂ ਕਿੰਨੀਆਂ ਸਲਾਈਆਂ ਪਾਉਣੀਆਂ, ਕਿੰਨੇ ਜੋਟੇ ਸਾਈਡ ਤੋਂ ਚੱਕਣੇ, ਕਿੰਨੇ ਇੱਧਰੋਂ ਚੱਕਣੇ ਆ। ਤੇ ਲਓ ਜੀ, ਆਪਾਂ ਤੁਹਾਨੂੰ ਇਹ ਬਣ ਕੇ ਇੱਕ ਰੈਡੀ ਹੋ ਗਿਆ, ਦੂਜੀ ਸਾਈਡ ਆਪਾਂ ਬਣਾ ਕੇ ਤਿਆਰ ਕਰਾਂਗੇ ਹਜੇ। ਦੇਖੋ ਜੀ, ਪਹਿਲਾਂ ਅਟੈਚ ਕਰ ਲਏ ਦੋਨੇ। ਦੇਖੋ ਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ। ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੂਗਾ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ, ਫਿਰ ਆਪਾਂ ਜਦੋਂ ਆਹ ਬੁਣਤੀ ਪਾਈ ਆਪਾਂ ਤੁਹਾਨੂੰ ਬੁਣਤੀ ਬਾਰੇ ਵੀ ਦਿਖਾਵਾਂਗੇ, ਕਿਉਂਕਿ ਜਦੋਂ ਵੀਡੀਓ ਭੈਣਾਂ ਕੋਲੇ ਚਲੀ ਗਈ, ਭੈਣਾਂ ਨੇ ਕਹਿਣਾ ਸਾਨੂੰ ਡਿਜ਼ਾਈਨ ਬਾਰੇ ਵੀ ਦੱਸੋ। ਹਾਂ, ਕੋਈ ਗੱਲ ਨਹੀਂ, ਮੈਂ ਪਹਿਲੇ ਦੱਸ ਦਿੰਦੀ ਹਾਂ ਤੇ ਮੈਂ ਜ਼ਰੂਰ ਦੱਸੂਗੀ ਤੁਹਾਨੂੰ ਡਿਜ਼ਾਈਨ ਬਾਰੇ ਵੀ। ਤੇ ਮੈਂ ਕਿਹਾ ਚਲੋ ਜੀ, ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੇ ਆ, ਬਹੁਤ ਵਧੀਆ ਮੈਨੂੰ ਲੱਗਦਾ ਹੈਗਾ, ਫੋਨ ਕਾਲ ਲਾਉਣੇ ਆ ਤੁਸੀਂ। ਤੇ ਲਓ ਜੀ, ਆਪਾਂ ਨਾ ਆਹ ਜਾਕਟ ਦੇ ਆਪਾਂ ਨਾ ਮੋਢਿਆਂ ਬਾਰੇ ਦੱਸਦੀ ਹਾਂ ਅੱਜ ਤੁਹਾਨੂੰ, ਕਿਉਂਕਿ ਭੈਣਾਂ ਕਹਿੰਦੇ ਫਿਰ ਵੀ ਸਾਨੂੰ ਨਾਲ ਦੀ ਨਾਲ ਸਾਨੂੰ ਡਿਟੇਲ ਦੱਸੀ ਚੱਲਿਆ ਕਰੋ ਤੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਦੱਸਦੇ ਬਹੁਤ ਸੌਖੇ ਤਰੀਕੇ ਨਾਲ। ਜਦੋਂ ਇਹ ਜਾਕਟ ਬਣ ਕੇ ਤਿਆਰ ਹੋ ਗਈ ਫੁੱਲ ਤੁਹਾਨੂੰ ਫਿਰ ਸਾਰੀ ਫਿਰ ਵੀ ਦਿਖਾਵਾਂਗੇ, ਇਹਦੀ ਲਵਾਈ ਚੜਾਈ ਬਾਰੇ ਦਿਖਾਵਾਂਗੇ ਫਿਰ ਆਪਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਸੀਗੀ ਵੀ ਇਹਦੇ ਆਪਾਂ ਮੋਢੇ ਕਿੰਨੇ ਪਾਏ ਆ, ਮੋਢੇ ਕਿੰਨੇ ਚੱਕੇ ਆ। ਲਓ ਜੀ ਦੇਖੋ, ਇਹ ਆਪਾਂ ਚੱਕੇ ਜੀ, ਆਪਾਂ ਨੇੜੇ ਤੋਂ ਦਿਖਾਉਂਦੇ ਤੁਹਾਨੂੰ। ਲਓ ਜੀ, ਕਿਉਂ ਇਹ ਵੀ ਜ਼ਿਆਦਾ ਸਾਈਜ਼ ਨਹੀਂ, ਇਹ ਜਿੰਨਾ ਭੈਣਾਂ ਦੀ ਵੈਸਟ ਉੱਪਰੋਂ ਅਠਾਰਾਂ, ਉੱਨੀ, ਸਤਾਰਾਂ ਵਾਸਤੇ ਇੱਥੇ ਕਿ ਜਾਂਦੇ, ਉਹਨਾਂ ਦੇ ਲਈ ਪ੍ਰੋਪਰ ਨਾਪ ਸਹੀ ਹੋਊਗਾ। ਇਹ ਆਪਾਂ ਚੱਕੇ ਆ ਜੀ ਤੇਈ ਜੋਟੇ, ਇੱਥੋਂ ਤੋਂ ਲੈ ਕੇ ਤੇ ਇੱਥੋਂ ਤੱਕ ਤੇਈ ਜੋਟੇ ਆਪਾਂ ਇੱਥੋਂ ਤੱਕ ਚੱਕੇ ਆ। ਦੇਖੋ ਜੀ, ਤੇਈ ਜੋਟੇ ਆਪਾਂ ਆਹ ਚੀਜ਼ ਚੱਕ ਲਈ ਤੇ ਤੇਈ ਜੋਟੇ ਆਪਾਂ ਬੈਕ ਸਾਈਡ ਚੱਕ ਲਈ ਦੇ। ਦੇਖੋ ਜੀ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਆਪਾਂ ਤੇਈ ਜੋਟੇ ਚੱਕ ਲਏ।
ਦੇਖੋ ਜੀ, ਕਿਉਂਕਿ ਵੀ ਇਹ ਸਾਈਜ਼ ਥੋੜ੍ਹਾ ਜਿਹਾ ਵੀ ਜ਼ਿਆਦਾ ਭਾਰੇ ਦਾ ਨਹੀਂ ਸੀਗਾ, ਅਤੇ ਨਹੀਂ ਤਾਂ ਆਪਾਂ ਪੰਜਾਹ ਵੀ ਚੱਕਦੇ ਹੁੰਦੇ ਹਾਂ, ਬਵੰਜਾ ਚੱਕਦੇ ਹੁੰਦੇ ਹਾਂ, ਉਹ ਸਾਈਜ਼ ਦੇ ਹਿਸਾਬ ਨਾਲ ਆਪਾਂ ਨੂੰ ਚੱਕਣੇ ਪੈਂਦੇ ਆ। ਇਹ ਜਿਨ੍ਹਾਂ ਦੀ ਕਵਰ ਉੱਪਰੋਂ ਸਤਾਰਾਂ ਆਵੇ, ਅਠਾਰਾਂ, ਉੱਨੀ, ਉਹਨਾਂ ਦੇ ਨਾਪ ਦੀ ਆ ਇਹ। ਅਤੇ ਇਹ ਆਪਾਂ ਚੱਕ ਲਈ ਤੇਈ ਤੇਈ ਜੋਟੇ, ਤੇਈ ਤੇਈ ਛਿਆਲੀ ਜੋਟੇ ਹੋ ਗਏ ਸਾਰੇ ਪ੍ਰੋਪਰ ਆ ਇੰਨੀ ਇਹ ਇਹ ਛਿਆਲੀ ਜੋਟੇ ਹੋ ਗਏ। ਅਤੇ ਜੇ ਭਾਰੇ ਦੀ ਬਣਾਵਾਂਗੇ ਕੋਈ ਨਾ, ਬਸ ਤੁਹਾਨੂੰ ਭਾਰੇ ਦੇ ਵੀ ਦੱਸਾਂਗੇ ਵੀ ਜਿਨ੍ਹਾਂ ਦੀ ਛਾਤੀ ਉੱਪਰੋਂ ਵੀਹ ਆਉਂਦੀ, ਬਾਈ ਆਉਂਦੀ, ਤੇਈ ਆਉਂਦੀ ਆ, ਉਹਨਾਂ ਦੇ ਵੀ ਤੁਹਾਨੂੰ ਦੱਸਾਂਗੇ ਤੁਹਾਨੂੰ ਵੀ ਉਹਦੇ ਤੁਸੀਂ ਕਿੰਨੇ ਪਾ ਸਕਦੇ ਆ। ਅਤੇ ਇਹ ਪ੍ਰੋਪਰ ਤਿੰਨ ਸਾਈਜ਼ ਦੇ ਆ। ਤੇਈ ਜੋਟੇ ਆਪਾਂ ਇੱਥੋਂ ਚੱਕ ਲਏ, ਦੇਖੋ ਜੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਅਤੇ ਆਪਾਂ ਪੁੱਠੀਆਂ ਸਿਲਾਈਆਂ ਹੀ ਪਾ ਲਈਆਂ, ਦੇਖੋ ਜੀ ਚਾਰ ਸਿਲਾਈਆਂ ਪੁੱਠੀਆਂ ਪਾ ਲਈਆਂ, ਪੰਜਵੇਂ 'ਚ ਆਪਾਂ ਬੰਦ ਕਰਤਾ। ਦੇਖੋ ਪੰਜਵੀਂ ਸਿਲਾਈ ਆਪਾਂ ਬੰਦ ਕਰਤਾ ਅਤੇ ਚਾਰ ਸਿਲਾਈਆਂ ਆਪਾਂ ਇਸ ਤਰ੍ਹਾਂ ਹੀ ਪਾ ਲਈਆਂ। ਅਤੇ ਇੱਧਰਲੀ ਸਾਈਡ ਆਪਾਂ ਹੁਣ ਫਿਰ ਆਪਾਂ ਤੁਹਾਨੂੰ ਦਿਖਾਉਣੀ ਆ, ਇੱਧਰਲੀ ਸਾਈਡ ਵੀ ਆਪਾਂ ਬਣਾਵਾਂਗੇ। ਤੇ ਤੇ ਜੋਟੇ ਤੁਸੀਂ ਚੱਕਣੇ ਆ ਇੰਨੇ ਸਾਈਜ਼ ਦੇ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਤੁਸੀਂ ਤੇਈ ਜੋਟੇ ਚੱਕਣੇ ਆ। ਤੇ ਬੈਕ ਸਾਈਡ ਮਗਰਲੀ ਸਾਈਡ ਵੀ ਤੇਈ ਚੱਕ ਲੈਣੇ ਆ, ਇੱਥੋਂ ਵੀ ਤੇਈ ਜੋਟੇ ਚੱਕ ਲੈਣੇ ਆ ਤੁਸੀਂ। ਤੇਈ ਤੇਈ ਜੋਟੇ ਚੱਕ ਕੇ ਵਧੀਆ ਨਾਪ ਪ੍ਰੋਪਰ ਆਊਗਾ। ਦੇਖੋ ਜੀ, ਜਦੋਂ ਸਾਰੀ ਬਣ ਕੇ ਤਿਆਰ ਹੋ ਗਈ ਤੁਹਾਨੂੰ ਫੇਰ ਵੀ ਦਿਖਾਵਾਂਗੇ ਤੁਹਾਨੂੰ ਇਹ। ਲਓ ਜੀ ਦੇਖੋ, ਆਪਾਂ ਅੱਜ ਤੁਹਾਨੂੰ ਮੋਢੇ ਬਾਰੇ ਦੱਸਿਆ ਗਾ ਅਤੇ ਇਹ ਕਾਟ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੰਨੇ ਕਿੰਨੇ ਪਾਉਣੀ ਆ, ਇਹ ਫੇਰ ਦੱਸਾਂਗੇ। ਕਿ ਇਹਨਾਂ ਤੁਹਾਨੂੰ ਮੋਢੇ ਦਾ ਦੱਸਤਾ ਵੀ ਤੁਸੀਂ ਇਹਦੇ ਤੁਸੀਂ ਇੱਥੋਂ ਤੇਈ ਜੋਟੇ ਚੱਕ ਲਓ, ਬਾਈ ਚੱਕ ਲਓ, ਚੌਵੀ ਚੱਕ ਲਓ, ਇੱਕ ਦੋ ਜੋਟਿਆਂ ਦਾ ਕੋਈ ਫਰਕ ਨਹੀਂ ਹੁੰਦਾ ਹੈਗਾ। ਮੇਰੇ ਤਾਂ ਹੱਥ ਦੁਖਣ ਲੱਗ ਗਿਆ। ਅਤੇ ਤੁਸੀਂ ਚੱਕ ਸਕਦੇ ਆ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਗਲਾਈ ਇਹ ਤੁਹਾਨੂੰ ਫੇਰ ਦੱਸਾਂਗੇ ਆਹ ਗਲਾਈ ਬਾਰੇ ਵੀ। ਲਓ ਜੀ, ਚਲੋ ਜੀ ਠੀਕ ਆ, ਆਪਾਂ ਫੇਰ ਤੁਹਾਨੂੰ ਮਿਲਾਂਗੇ। ਅਤੇ ਇੱਧਰ ਵੀ ਆਪਣੀਆਂ ਸਿਲਾਈਆਂ ਚੱਲੀ ਜਾਂਦੀਆਂ, ਇੱਕ ਆਪਣੀਆਂ ਆਹ ਪਈਆਂ, ਇਹ ਵੀ ਆਪਣੀਆਂ ਸਿਲਾਈਆਂ ਚੱਲਦੀਆਂ ਨੇ। ਅਤੇ ਇੱਕ ਆਪਾਂ ਹੁਣ ਇੱਧਰਲਾ ਬਣ ਕੇ ਤਿਆਰ ਹੋ ਗਿਆ, ਇਹ ਹੁਣ ਮੈਂ ਜੋਟੇ ਚੱਕਦੀ ਹਾਂ, ਇੱਧਰ ਵੀ ਪੇਨੇ ਚੱਕਾਂਗੇ ਅਤੇ ਇੱਧਰ ਵੀ ਆਪਾਂ ਚਾਰ ਚਾਰ ਸਿਲਾਈਆਂ ਪੁੱਠੀਆਂ ਪਾ ਲਾਂਗੇ, ਚਾਰ ਉੱਪਰੋਂ ਅਤੇ ਚਾਰ ਇੱਧਰੋਂ, ਅਤੇ ਅੱਠ ਸਿਲਾਈਆਂ ਹੋ ਗਈਆਂ ਇਹ। ਲਓ ਜੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ। ਅਤੇ ਜਦੋਂ ਤੁਸੀਂ ਬੰਦ ਕਰਨਾ, ਆਹ ਚੀਜ਼ ਤੁਸੀਂ ਸਾਰੀ ਪ੍ਰੋਪਰ ਬੰਦ ਕਰਨੀ ਆ, ਤੁਸੀਂ ਸਿੱਧੇ ਪਾਸਿਓਂ ਬੰਦ ਕਰਨੀ ਆ ਆਹ ਚੀਜ਼, ਇੱਥੇ ਸਿੱਧੇ ਬੰਦ ਕਰਨੀ, ਕਿਉਂਕਿ ਜਿਹੜੀ ਆਹ ਜੰਜੀਰੀ ਹੈ ਬਹੁਤ ਵਧੀਆ ਬਣ ਕੇ ਉੱਪਰ ਨੂੰ ਆਊਗੀ। ਤੁਸੀਂ ਇਸ ਤਰ੍ਹਾਂ ਨਹੀਂ ਬੰਦ ਕਰਨਾ, ਐਂ ਸਿੱਧੇ ਪਾਸਿਓਂ ਬੰਦ ਕਰਨ ਲੱਗਣਾ ਇਹਨੂੰ।
ਦੇਖੋ ਜੀ, ਤੁਸੀਂ ਇਸ ਸਿੱਧੇ ਪਾਸੇ ਬੰਦ ਕਰੋਗੇ ਤੇ ਜਦੋਂ ਤੁਸੀਂ ਬੰਦ ਕਰਨੀ ਆ, ਨਾ ਤਾਂ ਜ਼ਿਆਦਾ ਤੁਸੀਂ ਢਿੱਲੇ ਰੱਖਣੀ ਆ ਆਹ ਚੀਜ਼, ਨਾ ਜ਼ਿਆਦਾ ਕੱਸਣੀ ਆ। ਦੇਖੋ ਜੀ, ਆਪਣਾ ਪ੍ਰੋਪਰ ਸਹੀ ਆਇਆ ਨਾ। ਜੇ ਆਪਾਂ ਢਿੱਲੇ ਰੱਖਦੇ ਤਾਂ ਇਹਨਾਂ ਨੇ ਤਾਂ ਜਿਹਨੂੰ ਹੋ ਜਾਣਾ ਸੀ। ਦੇਖੋ ਜੀ, ਇਹਨਾਂ ਨੂੰ ਤਾਂ ਜਿਹਨੂੰ ਹੋ ਜਾਣਾ ਸੀਗਾ ਤੇ ਆਪਾਂ ਨਾ ਬਾਹਲੇ ਕਸੇ ਤੇ ਨਾ ਬਾਹਲੇ ਢਿੱਲੇ। ਦੇਖੋ ਜੀ, ਤੁਸੀਂ ਵੀ ਜਦੋਂ ਬੰਦ ਕਰਨੇ ਹੋਏ ਇਸ ਤਰ੍ਹਾਂ ਕਰਿਓ, ਨਾ ਜ਼ਿਆਦਾ ਕੱਸਿਓ, ਕਿਉਂਕਿ ਜੇ ਜ਼ਿਆਦਾ ਕਸੋਗੇ ਤਾਂ ਫਿਰ ਆਹ ਚੀਜ਼ ਟਾਈਟ ਹੋ ਜਾਊਗੀ ਤੇ ਜੇ ਜ਼ਿਆਦਾ ਢਿੱਲੇ ਕਰ ਦੋਗੇ ਫਿਰ ਆਹ ਚੀਜ਼ਾਂ ਢਿੱਲੀਆਂ ਢਿੱਲੀਆਂ ਜਿਹੀਆਂ ਨਹੀਂ ਚੰਗੀਆਂ ਲੱਗਣਗੀਆਂ, ਇਹਦੀ ਸ਼ੇਪ ਨਹੀਂ ਸੋਹਣੀ ਬਣਨੀ ਆਹ ਚੀਜ਼ ਦੀ। ਤੁਸੀਂ ਇਹ ਚੀਜ਼ ਦਾ ਵੀ ਖਿਆਲ ਰੱਖਣਾ ਗਾ, ਜਦੋਂ ਬੰਦ ਕਰਨਾ ਨਾ ਜ਼ਿਆਦਾ ਕੱਸਣੇ ਆ ਤੇ ਨਾ ਜ਼ਿਆਦਾ ਢਿੱਲੇ ਕਰਨੇ ਆ। ਬੰਦ ਕਰਨ ਵੇਲੇ ਹਮੇਸ਼ਾ ਤੁਸੀਂ ਸਿੱਧੇ ਪਾਸੇ ਬੰਦ ਕਰਨ ਲੱਗਣਾ ਇੱਥੋਂ ਆਪਦੇ ਬੰਨ ਨੂੰ, ਇਸ ਤਰ੍ਹਾਂ ਨਹੀਂ ਬੰਦ ਕਰਨਾ ਗਾ, ਫਿਰ ਇਹ ਆਹ ਚੀਜ਼ ਪੁੱਠੀ ਆ ਜਾਣੀ ਆ, ਆਹ ਚੀਜ਼ ਪੁੱਠੀ ਬਣ ਜੂਗੀ ਤੇ ਤੁਸੀਂ ਹਮੇਸ਼ਾ ਇਹਨੂੰ ਸਿੱਧੇ ਪਾਸੇ ਬੰਦ ਕਰਨ ਲੱਗਣਾ। ਲਓ ਜੀ, ਚਲੋ ਜੀ ਠੀਕ ਆ, ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਜੇ ਤੇ ਆਪਾਂ ਡਿਜ਼ਾਈਨ ਕਿਸੇ ਹੋਰ ਚੀਜ਼ 'ਚ ਪਾਇਆ, ਤੁਹਾਨੂੰ ਡਿਜ਼ਾਈਨ ਵੀ ਦਿਖਾਵਾਂਗੇ, ਤੁਹਾਨੂੰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ ਤੇ ਫਿਰ ਪਾ ਵੀ ਤੁਹਾਨੂੰ ਦੱਸਾਂਗੇ ਇਹਦੇ ਬਾਰੇ ਵੀ। ਚਲੋ ਜੀ ਠੀਕ ਆ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ।